ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਲੋਕਾਂ ਦੇ ਦਬਾਅ ਅੱਗੇ ਜਿਹੜੇ ਮਨਿੰਦਰਜੀਤ ਸਿੱਧੂ ਪੱਤਰਕਾਰ ਦੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਗਿਆ ਸੀਗਾ ਤੇ ਉਹ ਆਮ ਆਦਮੀ ਪਾਰਟੀ ਦੇ ਰਾਮਪੁਰਾ ਫੂਲ ਤੋਂ ਜਿਹੜੇ ਐਮ ਐਲ ਏ ਹੈ, ਉਹਨਾਂ ਦੇ ਪੀਏ ਵੱਲੋਂ ਕਰਾਇਆ ਗਿਆ ਸੀ। ਕੱਲ੍ਹ ਉਸ ਪੀਏ ਨੇ ਲਿਖਤੀ ਤੌਰ ਤੇ ਦੇ ਦਿੱਤਾ ਪੁਲਿਸ ਨੂੰ ਕਿ ਮੈਂ ਇਹ ਕੇਸ ਨੂੰ ਅਗਾਂਹ ਨਹੀਂ ਤੋਰਨਾ ਚਾਹੁੰਦਾ ਤੇ ਉਹ ਪਰਚਾ ਰੱਦ ਹੋਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਅਸੀਂ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹਾਂ। ਦੂਜੇ ਪਾਸੇ ਅੱਜ ਸੰਯੁਕਤ ਕਿਸਾਨ ਮੋਰਚੇ ਨੂੰ ਸ਼੍ਰੀ ਭਗਵੰਤ ਮਾਨ ਮੁੱਖ ਮੰਤਰੀ ਨੇ ਗੱਲਬਾਤ ਲਈ ਸੱਦਿਆ ਹੋਇਆ ਹੈ। ਐਸਕੇਐਮ ਨੇ ਅਠਾਰਾਂ ਨੁਕਾਤੀ ਜਿਹੜਾ ਮੰਗ ਪੱਤਰ ਹੈ ਉਹ ਪੰਜਾਬ ਸਰਕਾਰ ਨੂੰ ਦਿੱਤਾ ਹੋਇਆ ਹੈ ਤੇ ਪੰਜ ਮਾਰਚ ਤੋਂ ਲੈ ਕੇ ਲੰਬੇ ਸਮੇਂ ਦਾ ਵੱਡਾ ਧਰਨਾ ਚੰਡੀਗੜ੍ਹ 'ਚ ਲਾਉਣ ਦਾ ਪ੍ਰੋਗਰਾਮ ਪਹਿਲਾਂ ਹੀ ਉਲੀਕਿਆ ਹੋਇਆ ਹੈ। ਤੇ ਉਹਨਾਂ ਮੰਗਾਂ ਦੇ ਵਿੱਚ ਜਿਹੜੀ ਪਹਿਲੀ ਗੱਲ ਹੈ, ਉਹਦੇ 'ਚ ਪੰਜਾਬ ਸਰਕਾਰ ਨੇ ਚੰਗੀ ਗੱਲ ਇਹ ਕੀਤੀ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੀ ਉਹ ਇੱਕ ਮੰਡੀ ਕਰਨ ਦਾ ਜਿਹੜਾ ਡਰਾਫਟ ਬਿੱਲ ਲਿਆਂਦਾ ਹੋਇਆ ਹੈ, ਇੱਕ ਫਰੇਮਵਰਕ, ਉਸ ਨੂੰ ਰੱਦ ਕਰ ਦਿੱਤਾ ਹੈ ਅਸੈਂਬਲੀ ਦੇ ਵਿੱਚ। ਤੇ ਐਮਐਸਪੀ ਦੇ ਕਾਨੂੰਨੀ ਗਰੰਟੀ ਦੀਆਂ ਗੱਲਾਂ ਵੀ ਨੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚ ਸ਼ਾਮਲ ਨੇ। ਤੇ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕੀਤੀ ਗਈ ਹੈ ਐਸਕੇਐਮ ਵੱਲੋਂ ਕਿ ਅਕਾਲੀਆਂ ਤੇ ਕਾਂਗਰਸ ਦੇ ਵੇਲੇ ਜਿਹੜੇ ਏਪੀਐਮ ਏਪੀਐਮਸੀ ਕਾਨੂੰਨ ਦੇ ਵਿੱਚ, ਮੰਡੀਆਂ ਵਾਲੇ ਕਾਨੂੰਨ ਦੇ ਵਿੱਚ ਜਿਹੜੀਆਂ ਤਰਮੀਮਾਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ ਅਸੈਂਬਲੀ ਦੇ ਵਿੱਚ। ਤੇ ਦੇਖਦੇ ਹਾਂ ਇਹ ਕੀ ਬਣਦਾ ਹੈਗਾ। ਤੇ ਆਪਣਾ ਇਸ ਕਰਕੇ ਜਿਹੜਾ ਪੰਜਾਬ ਦੀ ਜਿਹੜੀ ਖੇਤੀ ਨੀਤੀ ਹੈ ਉਹ ਵੀ ਜਾਰੀ ਕਰੀ ਹੋਈ ਹੈ ਤੇ ਉਹਦੇ 'ਚ ਕਿਸਾਨਾਂ ਦੀ ਗੱਲ ਇਹ ਹੈ ਕਿ ਵੀ ਜਿਹੜਾ ਵਾਤਾਵਰਨ ਹੈ ਪੰਜਾਬ ਦਾ, ਪਾਣੀ ਤੇ ਹਵਾ, ਇਸ ਨੂੰ ਬਚਾਉਣ ਦੇ ਲਈ ਖੇਤੀ ਇਸ ਤਰ੍ਹਾਂ ਦੀ ਲਿਆਂਦੀ ਜਾਵੇ ਤਾਂ ਕਿ ਕਿਸਾਨ ਨੂੰ ਘਾਟਾ ਵੀ ਨਾ ਪਵੇ ਤੇ ਪੰਜਾਬ ਦੇ ਸਮੁੱਚੇ ਵਾਤਾਵਰਨ ਨੂੰ ਵੀ ਨੁਕਸਾਨ ਨਾ ਹੋਵੇ। ਅਗਲੀ ਗੱਲ ਦੋਸਤੋ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਉੱਤਰਾਖੰਡ ਦੇ ਅਧਿਕਾਰੀਆਂ ਨੂੰ, ਜਿਨ੍ਹਾਂ ਦੇ ਵਿੱਚ ਉੱਤਰਾਖੰਡ ਦਾ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਦਾ ਮੈਂਬਰ ਸੈਕਟਰੀ ਤੇ ਜਿਹੜਾ ਚੀਫ ਕੰਜ਼ਰਵੇਟਰ ਆਫ ਫੋਰੈਸਟ ਹੈ, ਜਿਹੜਾ ਜੰਗਲਾਤ ਮਹਿਕਮੇ ਦਾ ਮੁਖੀ ਹੈ, ਉਸ ਦੋਨਾਂ ਨੂੰ ਅਗਲੀ ਜਿਹੜੀ ਤਰੀਕ ਹੈ ਸੱਤ ਅਪ੍ਰੈਲ, ਉਹਦੇ ਉੱਤੇ ਹਾਜ਼ਰ ਰਹਿਣ ਲਈ ਕਿਹਾ ਹੈਗਾ। ਮਸਲਾ ਇਹ ਹੈ ਕਿ ਉੱਥੋਂ ਦੇ ਕਿਸੇ ਪ੍ਰਾਈਵੇਟ ਕਲੋਨੀ ਦੇ ਵਿੱਚ ਜਿਹੜੇ ਇੱਕ ਸੌ ਛਿਹੱਤਰ ਦਰਖਤ ਹੈ ਉਹਨਾਂ ਦੀ ਕਟਾਈ ਕੀਤੀ ਗਈ ਹੈ, ਜਿਹੜੀ ਕਿ ਉੱਥੋਂ ਦੇ ਕਾਨੂੰਨਾਂ ਦੇ ਅਨੁਸਾਰ ਨਹੀਂ, ਜਿਹੜੇ ਜੰਗਲਾਤ ਦੇ ਕਾਨੂੰਨ ਨੇ ਉਹ ਇਹਨਾਂ ਗੱਲਾਂ ਦੀ ਆਗਿਆ ਨਹੀਂ ਦਿੰਦੇ। ਤੇ ਇਸ ਦੇ ਬਾਰੇ 'ਚ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਤੇ ਉਹਨਾਂ ਨੇ ਕੀ ਐਕਸ਼ਨ ਲਿਆ ਤੇ ਉਹਦਾ ਕੀ ਬਣਦੀ ਕਾਰਵਾਈ ਹੋਈ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਦੱਸ ਦਈਏ ਕਿ ਬੜੀ ਹੀ ਦੁਖਦਾਈ ਘਟਨਾ ਹੈ। ਵੈਸੇ ਤਾਂ ਹਰ ਰੋਜ਼ ਘਟਨਾਵਾਂ ਹੁੰਦੀਆਂ ਨੇ ਬੜੀਆਂ ਹੀ ਮਾੜੀਆਂ, ਪਰ ਜਦੋਂ ਘਟਨਾ ਕਿਸੇ ਵੱਡੇ ਪੱਧਰ 'ਤੇ ਹੋ ਜਾਂਦੀ ਹੈ, ਵੱਡੇ ਆਗੂ ਦੇ ਨਾਲ ਸੰਬੰਧਿਤ ਹੋ ਜਾਂਦੀ ਹੈ, ਤਾਂ ਉਹ ਉਹ ਲੋਕਾਂ ਦਾ ਧਿਆਨ ਜ਼ਿਆਦਾ ਖਿੱਚਦੀ ਹੈ। ਮੋਦੀ ਸਰਕਾਰ ਦੇ ਵਿੱਚ ਕੇਂਦਰੀ ਯੁਵਕ ਭਲਾਈ ਮੰਤਰੀ ਨੇ ਰਕਸ਼ਾ ਖੜਗੇ ਜੀ, ਉਹ ਮਹਾਰਾਸ਼ਟਰ ਤੋਂ ਆਉਂਦੇ ਹੈ, ਜਲਗਾਉਂ ਏਰੀਏ ਤੋਂ। ਆ ਸ਼ਿਵਰਾਤਰੀ ਲੰਘ ਕੇ ਗਈ ਹੈ, ਆਪਾਂ ਸਾਰਿਆਂ ਨੇ ਦੇਖਿਆ ਵੀ ਬਹੁਤ ਲੋਕਾਂ ਨੇ ਸ਼ਰਧਾ ਦੇ ਨਾਲ ਸ਼ਿਵਰਾਤਰੀ ਮਨਾਈ ਹੈ, ਬੜੇ ਲੰਗਰ ਲਾਏ ਹੈ, ਸਾਡੇ ਪੰਜਾਬ ਦੇ ਵਿੱਚ ਵੀ ਲਾਏ ਹੈ, ਅਤੇ ਉਹ ਆਪਣੇ ਆਪਣੇ ਢੰਗ ਨਾਲ ਲੋਕਾਂ ਨੂੰ ਆਪਣਾ ਇਹ ਧਰਮ ਦਾ ਦੇ ਜਿਹੜੇ ਦਿਨ ਨੇ ਉਹਨਾਂ ਨੂੰ ਮਨਾਉਣ ਦਾ ਪੂਰਾ ਅਧਿਕਾਰ ਹੈ ਅਤੇ ਖੁਸ਼ੀ ਨਾਲ ਮਨਾਉਂਦੇ ਆ ਲੋਕ। ਪਰ ਪਿਛਲੇ ਕੁਝ ਸਮਿਆਂ ਤੋਂ ਅਸੀਂ ਦੇਖਿਆ ਅਤੇ ਇਸ ਵਾਰੀ ਵੀ ਇਸ ਮਹਾਸ਼ਿਵਰਾਤਰੀ ਦੇ ਉੱਤੇ ਵੀ ਕਈ ਥਾਵਾਂ ਦੇ ਉੱਤੇ ਜਿਹੜੇ ਖਰੂਦੀ ਲੋਕ ਹੈ ਉਹਨਾਂ ਨੇ ਮਸਜਿਦਾਂ ਦੇ ਅੱਗੇ ਜਾ ਕੇ ਨਾਅਰੇਬਾਜ਼ੀ ਕੀਤੀ ਹੈ, ਲੇਜ਼ਰ ਸ਼ੋਅ ਲਾਏ ਹੈ ਵੀ ਤਾਂ ਕਿ ਉਹ ਜਿਹੜਾ ਸ਼ਿਵ ਜੀ ਦਾ ਜਿਹੜਾ ਉਹਦੇ 'ਤੇ ਪਵੇ ਜਿਹੜੀ ਮਸਜਿਦ ਹੈ, ਅਤੇ ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਛੇੜਛਾੜ ਦੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ। ਇਸੇ ਤਰ੍ਹਾਂ ਮਾੜੀ ਘਟਨਾ ਜਿਹੜੀ ਹੈ ਹੁਣ ਇੱਕ ਸਾਡੇ ਜਿਵੇਂ ਕਹਿੰਦੇ ਆ ਸਿਰੋਂ ਪਾਣੀ ਲੰਘ ਗਿਆ। ਮਹਾਸ਼ਿਵਰਾਤਰੀ ਦਾ ਉੱਥੇ ਜਲੂਸ ਸੀਗਾ ਜਲਗਾਉਂ ਦੇ ਵਿੱਚ। ਜਲਗਾਉਂ ਦੇ ਨਾਲ ਪਿੰਡ ਹੈ ਮੁਕਤਾਈ ਨਗਰ, ਮੁਕਤਾਈ ਨਗਰ ਦੇ ਨਾਲ ਕੁਠਾਲੀ ਪਿੰਡ ਹੈ ਦਰਅਸਲ। ਉੱਥੇ ਜਿਹੜਾ ਹੈ ਇਸ ਜਿਹੜੀ ਮੰਤਰੀ ਹੈਗੀ ਹੈ ਰਕਸ਼ਾ ਖੜਗੇ, ਇਸ ਦੀ ਬੇਟੀ ਅਤੇ ਉਹਦੀਆਂ ਚਾਰ ਪੰਜ ਸਹੇਲੀਆਂ ਉਹ ਉਸ ਜਲੂਸ ਦੇ ਵਿੱਚ ਉੱਥੇ ਗਈਆਂ ਹੋਈਆਂ ਸੀਗੀਆਂ ਅਤੇ ਉੱਥੇ ਸੰਤ ਮੁਕਤਈ ਯਾਤਰਾ ਹਰ ਸਾਲ ਕੱਢੀ ਜਾਂਦੀ ਹੈ, ਐਤਕੀ ਵੀ ਕੱਢੀ ਗਈ ਸੀ, ਉਹਦੇ ਵਿੱਚ ਸ਼ਾਮਲ ਸੀ। ਮੰਤਰੀ ਜੀ ਦੇ ਦੱਸਣ ਅਨੁਸਾਰ ਉਹ ਜਿਹੜੀ ਉਹ ਬੇਟੀ ਅਤੇ ਉਹ ਦੂਜੀਆਂ ਲੜਕੀਆਂ ਨੇ ਜਿਹੜੀਆਂ, ਉਹ ਉੱਥੇ ਕੋਈ ਆਪਣਾ ਜੋ ਜੋ ਵੀ ਲੋਕਾਂ ਨੂੰ ਵਰਤਾਇਆ ਜਾਂਦਾ ਹੈਗਾ ਖਾਣ ਪੀਣ ਦਾ ਸਮਾਨ, ਉਹਦੇ ਵਿੱਚ ਉਹਦੀ ਹੈਲਪ ਕਰ ਰਹੀਆਂ ਸੀ ਕਿ ਕੋਈ ਸ਼ਰਾਰਤੀ ਬੰਦੇ ਉਹਨਾਂ ਵੱਲ ਘੂਰ ਘੂਰ ਕੇ ਲੰਘੇ ਹੈ ਅਤੇ ਦੋ ਤਿੰਨ ਵਾਰੀ ਇਸ ਤਰ੍ਹਾਂ ਕਦੇ ਗੇੜਾ ਇੱਧਰ ਲਾਤਾ, ਕਦੇ ਇੱਧਰ ਲਾਤਾ। ਜਦੋਂ ਉਹ ਕੁੜੀਆਂ ਝੂਟੇ ਲੈਣ ਜਾ ਰਹੀਆਂ ਸੀ ਤਾਂ ਉਹਨਾਂ ਨਾਲ ਉਹਨਾਂ ਨੇ ਛੇੜਛਾਨੀ ਕੀਤੀ। ਮੰਤਰੀ ਜੀ ਦੇ ਜਿਹੜੇ ਸੁਰੱਖਿਆ ਗਾਰਡ ਹੈ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਗਲ ਪੈਣ ਪੈ ਗਏ। ਉਹਨਾਂ ਚੋਂ ਇੱਕ ਦਾ ਫੋਨ ਵੀ ਖੋਹ ਲਿਆ ਉਹਨਾਂ ਨੇ, ਰਕਸ਼ਾ ਸੁਰੱਖਿਆ ਕਰਮਚਾਰੀਆਂ ਨੇ, ਅਤੇ ਉਹ ਉਹਨਾਂ ਦੇ ਸੁਰੱਖਿਆ ਕਰਮਚਾਰੀਆਂ ਦੇ ਵੀ ਗਲ ਪਏ ਉਹ। ਅਤੇ ਕੱਲ੍ਹ ਮੰਤਰੀ ਜੀ ਨੇ ਥਾਣੇ ਖੁਦ ਜਾ ਕੇ ਆਪਣੀ ਬੇਟੀ ਨੂੰ ਨਾਲ ਲਿਜਾ ਕੇ ਇਸ ਦੀ ਸ਼ਿਕਾਇਤ ਦਰਜ ਕਰਾਈ ਹੈ ਅਤੇ ਬਹੁਤ ਪੁਲਿਸ ਵਾਲਿਆਂ ਨੇ ਕਿਹਾ ਵੀ ਤੁਸੀਂ ਇਹ ਸ਼ਿਕਾਇਤ ਦੇਖ ਲਓ ਦਰਜ ਕਰਾਉਣੀ ਹੈ। ਕਹਿੰਦਾ ਮੰਤਰੀ ਨੂੰ ਕਹਿ ਰਹੇ ਹੈ ਪੁਲਿਸ ਵਾਲੇ। ਉੱਥੇ ਸਰਕਾਰ ਵੀ ਬੀਜੇਪੀ ਦੀ ਹੈ, ਬੀਜੇਪੀ ਸ਼ਿਵ ਸੈਨਾ ਅਤੇ ਇਹ ਦੂਜਿਆਂ ਦੀ ਸਾਂਝੀ ਸਰਕਾਰ ਹੈ ਉਹ, ਅਤੇ ਉਹਨਾਂ ਦੀ ਉਹੀ ਮੰਤਰੀ ਹੈ ਉਹ ਕੇਂਦਰ ਦੇ ਵਿੱਚ। ਉਹਦਾ ਜਿਹੜਾ ਸਹੁਰਾ ਸਾਹਿਬ ਹੈ, ਮੰਤਰੀ ਜੀ ਦੇ ਸਹੁਰਾ ਸਾਹਿਬ ਜਿਹੜੇ ਹੈ ਉਹ ਵੀ ਉੱਥੇ ਮਹਾਰਾਸ਼ਟਰ ਦੇ ਵਿੱਚ ਮੰਤਰੀ ਰਹੇ ਹੈ, ਸਾਬਕਾ ਮੰਤਰੀ ਹੈ। ਉਹਨਾਂ ਦਾ ਬਿਆਨ ਹੈ ਕਿ ਵੀ ਮੈਂ ਆਪ ਕਿਹਾ ਵੀ ਬੇਟਾ ਇਹ ਜਿਹੜਾ ਹੈਗਾ ਵੀ ਕੁੜੀਆਂ ਡਰਦੀਆਂ ਮਾਰੀਆਂ ਨਾ ਸ਼ਿਕਾਇਤ ਨਹੀਂ ਦਰਜ ਕਰਾਉਂਦੀ ਹੈ, ਤੈਨੂੰ ਨਹੀਂ ਡਰਨ ਦੀ ਲੋੜ, ਤੂੰ ਜਾ, ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ, ਸਮਾਜ ਨਾਲ ਵੀ ਅਸੀਂ ਟੱਕਰਾਂਗੇ, ਐਡਾ ਡਰਨ ਦੀ ਲੋੜ ਨਹੀਂ ਹੈਗੀ। ਤੇ ਅਸੀਂ ਜਿੱਥੇ ਉਹਨਾਂ ਦੀ ਇਸ ਗੱਲ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਉਹਨਾਂ ਨੇ ਇਸ ਨੂੰ ਅੰਦਰੇ ਤੁਥਮੁੱਥ ਕਰਨ ਦੀ ਬਜਾਏ ਇਹਨੂੰ ਪਬਲਿਕ ਦੇ ਵਿੱਚ ਲਿਆਂਦਾ, ਸ਼ਿਕਾਇਤ ਦਰਜ ਕਰਾਈ ਹੈ, ਦੋ ਬੰਦੇ ਫੜੇ ਵੀ ਗਏ। ਦੂਜੀ ਗੱਲ, ਅਸੀਂ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦੇ ਹਾਂ ਕਿ ਡਬਲ ਇੰਜਣ ਸਰਕਾਰ ਦਾ ਰੌਲਾ ਪਾਇਆ ਜਾਂਦਾ ਹੈ, ਮੋਦੀ ਸਰਕਾਰ ਤੇ ਥੱਲੇ ਮਹਾਰਾਸ਼ਟਰ ਦੇ ਵਿੱਚ ਦਵਿੰਦਰ ਫੜਨਵੀਸ ਉਹਨਾਂ ਦੀ ਸਰਕਾਰ, ਉਹਨਾਂ ਦੇ ਰਾਜ ਉਹਨਾਂ ਦੇ ਰਾਜ ਦੇ ਵਿੱਚ, ਡਬਲ ਇੰਜਣ ਦੇ ਰਾਜ ਦੇ ਵਿੱਚ ਖਾਸ ਤੌਰ ਤੇ ਅਜਿਹੇ ਧਾਰਮਿਕ ਜਲੂਸ ਵੇਲੇ ਜਦੋਂ ਸੁਰੱਖਿਆ ਦਾ ਵੀ ਇੰਤਜ਼ਾਮ ਹੁੰਦਾ ਹੈ, ਅਜਿਹੀਆਂ ਘਟਨਾਵਾਂ ਹੋਣ, ਇਹ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ। ਦੂਜੀ ਗੱਲ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਕਿ ਜਿਹੜੇ ਲੋਕ ਫਿਰਕੂ ਪੱਖ ਤੋਂ ਹਰ ਧਾਰਮਿਕ ਜਲੂਸ ਦੇ ਉੱਤੇ ਕੋਈ ਨਾ ਕੋਈ ਖਰੂਦ ਕਰਦੇ ਹੈ, ਉਹਦੇ ਨਾਲ ਜਿਹੜੇ ਖਰੂਦੀ ਲੋਕ ਹੈ ਉਹਨਾਂ ਨੂੰ ਇਹਨਾਂ ਧਾਰਮਿਕ ਆਯੋਜਨਾਂ ਦੇ ਵਿੱਚ ਆਪਣੀਆਂ ਮਨਮਾਨੀਆਂ ਕਰਨ ਦੇ ਮੌਕੇ ਮਿਲਦੇ ਹੈ ਤੇ ਇੱਕ ਲਿਮਟ ਕ੍ਰਾਸ ਹੋ ਕੇ ਫਿਰ ਉਹ ਇੱਧਰ ਨੂੰ ਵੀ ਪੈਂਦੇ ਆ ਕਿ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਕਰਨ ਵਾਲੇ ਪਾਸੇ ਜਾ ਸਕਦੇ ਆ ਤੇ ਜਾਂਦੇ ਆ। ਇਹ ਸਾਡੇ ਜਿਹੜੇ ਜਿੰਨੇ ਵੀ, ਕਿਉਂਕਿ ਅੱਜ ਧਰਮ ਧਰਮ ਘੱਟ ਰਹਿ ਗਿਆ, ਰਾਜਨੀਤੀ ਦਾ ਹਥਿਆਰ ਜ਼ਿਆਦਾ ਬਣਾ ਲਿਆ ਗਿਆ। ਬਹੁਤ ਲੋਕ ਧਾਰਮਿਕ ਸ਼ਰਧਾ ਨਾਲ ਜਾਂਦੇ ਆ, ਉਹਨਾਂ ਨੂੰ ਸਾਡਾ ਬਹੁਤ ਸਤਿਕਾਰ, ਚਾਹੇ ਜਿਹੜੇ ਮਰਜ਼ੀ ਧਰਮ ਦੇ ਲੋਕ ਹੈ, ਪਰ ਧਰਮ ਦੇ ਨਾਂ ਦੇ ਉੱਤੇ ਜਿਹੜੀ ਰਾਜਨੀਤੀ ਹੋਣ ਲੱਗ ਗਈ, ਰਾਜਨੀਤੀ ਦੇ ਨਾਂ ਦੇ ਉੱਤੇ ਜਿਹੜਾ ਖਰੂਦੀਆਂ ਦੀ ਸਪੋਰਟ ਹੋਣ ਲੱਗ ਗਈ ਤੇ ਉਹਨਾਂ ਦੇ ਉੱਤੇ ਕੇਸ ਨਹੀਂ ਦਰਜ ਹੋਣ ਦਿੱਤੇ ਜਾਂਦੇ। ਜਦੋਂ ਕੋਈ ਕੇਸ ਹੁੰਦਾ ਉਹਨਾਂ ਦੇ ਉੱਤੇ ਤਾਂ ਫਿਰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ, ਉਹਨਾਂ ਦੀ ਹਮਾਇਤ ਕਰਦੀਆਂ ਨੇ। ਉਹਦੇ ਨਾਲ ਅਜਿਹੇ ਗੁੰਡਾ ਅਨਸਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਹੈ। ਇਹਦੇ ਤੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ, ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਖਾਸ ਤੌਰ ਤੇ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਜ਼ਰੂਰ ਇਸ ਦਾ ਨੋਟਿਸ ਲੈਣਾ ਚਾਹੀਦਾ, ਚਾਹੇ ਜਿਹੜੇ ਮਰਜ਼ੀ ਧਰਮ ਦੇ ਹੈ। ਜਦੋਂ ਅਜਿਹੇ ਖਰੂਦੀ ਅਨਸਰ ਉਹਨਾਂ ਦੇ ਵਿੱਚ ਆਉਣਗੇ ਤਾਂ ਇਹ ਤੁਹਾਡੇ ਨਾ ਧਰਮ ਬਚਣਾ ਤੇ ਨਾ ਧਾਰਮਿਕ ਲੋਕ ਬਚਣੇ ਆ। ਇਸ ਗੱਲ ਨਾਲ ਇਹ ਬਹੁਤ ਮਾੜਾ ਸਿਗਨਲ ਹੈ, ਇਹਦੇ ਤੋਂ ਵੀ ਸਾਨੂੰ ਸਿੱਖਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕੱਲ ਮੁੰਬਈ ਦੀ ਇੱਕ ਸਪੈਸ਼ਲ ਕੋਰਟ ਨੇ ਸੇਬੀ ਦੀ ਸਾਬਕਾ ਚੇਅਰਪਰਸਨ, ਜਿਹੜੀ ਹੁਣ ਤਿੰਨ ਚਾਰ ਦਿਨ ਪਹਿਲਾਂ ਹੀ ਅਜੇ ਛੁੱਟੀ ਹੋਈ ਹੈ, ਉਹਦੀ ਥਾਂ ਤੇ ਨਵਾਂ ਸੇਬੀ ਚੇਅਰਮੈਨ ਲਾਇਆ ਹੈ, ਮਾਧਵੀਪੁਰੀ ਬੁੱਚ, ਤੇ ਪੰਜ ਜਿਹੜੇ ਹੋਰ ਅਧਿਕਾਰੀ ਨੇ ਸੇਬੀ ਵਗੈਰਾ ਦੇ, ਉਹਨਾਂ ਦੇ ਉੱਤੇ ਪਰਚਾ ਦਰਜ ਕਰਨ ਦਾ ਹੁਕਮ ਕੀਤਾ ਹੈ। ਇੱਕ ਜਿਹੜਾ ਜਿਸ ਬੰਦੇ ਨੇ ਸ਼ਿਕਾਇਤ ਦਰਜ ਕਰਾਈ ਹੈ, ਉਸ ਬੰਦੇ ਨੇ ਜਿਹੜਾ ਉਹ ਮੀਡੀਆ ਰਿਪੋਰਟਰ ਹੈ ਇੱਕ, ਤੇ ਉਸ ਨੇ ਕਿਹਾ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਬੇਨਿਯਮੀਆਂ ਹੋਈਆਂ ਨੇ ਤੇ ਜਿਹੜੇ ਬਹੁਤ ਸਾਰੀ ਕਰਪਸ਼ਨ ਹੋਈ ਹੈ। ਤੇ ਕੋਰਟ ਨੇ ਉਹ ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ ਕਿਹਾ ਵੀ ਮੁੱਢਲੀ ਨਿਗਾਹ ਦੇ ਵਿੱਚ, ਜਿਹੜੀ ਮੁੱਢਲੀ ਨਜ਼ਰ ਹੈ ਉਹਦੇ ਵਿੱਚ ਲੱਗਦਾ ਹੈ ਕਿ ਇਹ ਦੋਸ਼ ਸੱਚੇ ਹੈ, ਤਾਂ ਉਹਨਾਂ ਨੇ ਇਹ ਪਰਚਾ ਦਰਜ ਕਰਨ ਦਾ ਹੁਕਮ ਕੀਤਾ ਹੈ। ਦੇਸ਼ ਦੀ ਪਾਰਲੀਮੈਂਟ 'ਚ ਰੌਲਾ ਪੈ ਗਿਆ, ਪਾਰਲੀਮੈਂਟ ਦੀ ਕਮੇਟੀ ਨੇ ਉਹਨੂੰ ਸੱਦ ਲਿਆ ਵੀ ਇਹਨੂੰ ਸੱਦਿਆ ਜਾਵੇ, ਇਹਦੇ ਤੋਂ ਪੁੱਛਿਆ ਜਾਵੇ ਵੀ ਇਹਦੇ ਜਿਹੜੇ ਅਡਾਨੀ ਨਾਲ ਕੀ ਨੇ। ਉਹ ਜਿਹੜੀ ਰਿਪੋਰਟ ਆਈ ਸੀ ਹਿੰਡਨਬਰਗ ਰਿਪੋਰਟ, ਉਹਦੇ 'ਚ ਇਹਦਾ ਨਾਂ ਲਿਖ ਕੇ ਬਕਾਇਦਾ ਸੀ ਵੀ ਇਹਨੇ ਫਲਾਣੀਆਂ ਫਲਾਣੀਆਂ ਜਿਹੜੀਆਂ ਕੰਪਨੀਆਂ ਨੇ ਉਹ ਇਸ ਤਰ੍ਹਾਂ ਉਹਦੇ 'ਚ ਹੇਰਾਫੇਰੀਆਂ ਕੀਤੀਆਂ ਨੇ। ਪਰ ਦੇਸ਼ ਦੀ ਪਾਰਲੀਮੈਂਟ ਨੇ, ਬੀਜੇਪੀ ਨੇ, ਕਿਉਂਕਿ ਆਪਣੇ ਲਾਡਲੇ ਅਡਾਨੀ ਦਾ ਨਾਂ ਸੀ ਤੇ ਉਹਦੇ ਉਹਨੂੰ ਬਚਾਉਣ ਵਾਲੀ ਜਿਹੜੀ ਲਾਡਲੀ ਸੀਗੀ ਮਾਧਵੀਪੁਰੀ ਬੁੱਚ, ਉਹ ਉਹਦੇ ਵਿੱਚ ਆ ਰਹੀ ਸੀ, ਉਧਰ ਕੋਈ ਕੰਨ ਨਹੀਂ ਧਰਿਆ। ਤੇ ਹੁਣ ਕੋਰਟ ਨੇ ਕਿਹਾ, ਹੁਣ ਕੱਲ੍ਹ ਦੁਬਾਰਾ ਸ਼ਾਮ ਨੂੰ ਦੁਬਾਰਾ ਫਿਰ ਸੇਬੀ ਦੇ ਅਧਿਕਾਰੀਆਂ ਦਾ ਆਇਆ ਸੀ ਵੀ ਅਸੀਂ ਇਸ ਹੁਕਮ ਨੂੰ ਉੱਪਰਲੀ ਅਦਾਲਤ 'ਚ ਚੈਲੰਜ ਕਰਾਂਗੇ। ਦੇਖਦੇ ਹਾਂ ਕੀ ਬਣਦਾ, ਪਰ ਦਾਲ 'ਚ ਕਾਲਾ ਨਹੀਂ, ਦਾਲ ਕਾਲੀ ਹੋਈ ਪਈ ਹੈ ਦੋਸਤੋ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।